ਬਈਆ ਰੀਲਾਂ ਨੇ ਲੋਕਾਂ ਦੇ ਦਿਮਾਗ ਖਰਾਬ ਕਰਕੇ ਰੱਖੇ ਹੋਏ ਨੇ। ਆਏ ਦਿਨ ਹੀ ਸੋਸ਼ਲ ਮੀਡੀਆ ਤੇ ਅਜਿਹੀ ਵੀਡੀਓ ਵਾਇਰਲ ਹੋ ਜਾਂਦੀ ਹੈ ਜਿਸ ਨੂੰ ਦੇਖ ਕੇ ਆਪਾਂ ਹੈਰਾਨ ਰਹਿ ਜਾਂਦੇ ਹਾਂ। ਲੋਕ ਪਤਾ ਨਹੀਂ ਸੋਸ਼ਲ ਮੀਡੀਆ ਤੇ ਚਾਰ ਵਿਊਆਂ ਦੇ ਲਈ ਆ ਰੀਲਾਂ ਦੇ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ ਰਹਿੰਦੇ ਨੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਮੁੰਡੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਦੇਖਣ ਨੂੰ ਚੰਗਾ ਭਲਾ ਸਰਦਾਰ ਮੁੰਡਾ ਲੱਗਦਾ ਪਿਆ ਹੈ, ਪਰ ਇਹ ਅਚਾਨਕ ਹੀ ਵੀਡੀਓ ਬਣਾਉਂਦੇ ਬਣਾਉਂਦੇ ਪਤੰਦਰ ਹੋਰ ਤਰ੍ਹਾਂ ਦੇ ਹੀ ਨਖਰੇ ਕਰਨ ਲੱਗ ਪੈਂਦਾ ਹੈ। ਲੋਕ ਤਾਂ ਕਮੈਂਟਾਂ 'ਚ ਇਹ ਕਹਿ ਰਹੇ ਨੇ ਕਿ ਪਤੰਦਰ ਨੂੰ ਹਰੇ ਕੋਈ ਦੌਰਾ ਪੈਂਦਾ ਹੈ। ਤੁਸੀਂ ਇਹ ਵੀਡੀਓ ਦੇਖ ਕੇ ਹੈਰਾਨ ਰਹਿ ਜਾਵੋਗੇ ਕਿ ਇਹ ਕਰਦਾ ਕੀ ਪਿਆ ਹੈ। ਯਾਰ, ਉਹ ਦੁਨੀਆ ਪਤਾ ਨਹੀਂ ਕਿੱਧਰ ਨੂੰ ਚੱਲੀ ਜਾਂਦੀ ਹੈ, ਇੱਕ ਜਸਟ ਵਿਊ ਦੇ ਲਈ ਤੇ ਫੇਮ ਦੇ ਲਈ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
Go, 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 shorty. It's your birthday. We gon' party like it's your birthday. We gon' sip.
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡਾ ਕੋਈ ਯਾਰ ਦੋਸਤ ਜਾਂ ਰਿਸ਼ਤੇਦਾਰ ਜਾਂ ਕੋਈ ਪਿੰਡ ਵਾਲਾ ਵੀ ਇਵੇਂ ਕਰਦਾ ਏ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਉਸ ਨੂੰ ਇਹ ਵੀਡੀਓ ਜਰੂਰ ਭੇਜ ਦਿਓ ਜਿਹੜਾ ਇਹੋ ਜਿਹੇ ਪਖੰਡ ਕਰਦਾ ਏ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।